ਸੰਗਨੂ ਬਦੰਗ ਪਰਟੀਆਲੀ ਜਿਹੜਾ ਖਾਸ ਹੈ ਦਾ ਹੈਡ ਆਫਿਸ ਹੈ ਉੱਥੇ ਡਾਇਗਨੋਸਟਿਕ ਸੈਂਟਰ ਹੈਲਥ ਸੈਂਟਰ ਖੁੱਲ ਗਿਆ ਜਿੱਥੇ ਗਰੀਬਾਂ ਲਈ ਡਾਇਗਨੋਸਿਸ ਕੀਤੇ ਜਾਉਗੇ ਤੁਹਾਨੂੰ ਪਤਾ ਉੱਥੇ ਡਾਇਗਨੋਸਿਸ ਕਰਨ ਦਾ ਬਹੁਤ ਮਗਈਆ ਪੰਜਾਬ 'ਚ ਇੱਥੇ ਬਲੱਡ ਟੈਸਟ ਹੋਊਗੇ ਡੈਂਟਲ ਕੇਅਰ ਹੋਊਗੀ ਸੀਟੀ ਸਕੈਨ ਹੋਗੇ ਐਕਸ-ਰੇ ਮਸ਼ੀਨਾਂ ఫిਜ਼ੀਓਥੈਰੇਪੀ ਇਹ ਜਮੀਨ ਦਿੱਤੀ ਗਈ ਸੀਗੀ ਇੱਕ ਬਹੁਤ ਦਾਨੀ ਮਾਤਾ ਜੀ ਨੇ ਇਥੇ ਯੂਕੇ ਵੱਲੋਂ 2012 'ਚ ਮੇਰੇ ਖਾਲ ਦਿੱਤੀ ਗਈ ਸੀ ਉਹਦੇ ਵਿੱਚ ਉਸ ਵੇਲੇ ਫੇਰ ਆਫਿਸ ਬਣਾ ਗਿਆ ਸੀਗਾ ਕਲੀਨਿਕ ਨਹੀਂ ਬਣੀ ਤੇ ਉਹ ਹੁਣ ਜਦੋਂ ਸਾਡੀ ਨਵੀਂ ਟੀਮ ਪਿਛਲੇ ਸਾਲ ਦੀ ਆਈ ਉਹਨੇ ਹੱਲਾ ਮ ਸੈਂਟਰ ਖੋਜਾ ਗਰੀਬਾਂ ਲਈ ਉੱਪਰ ਆਫਿਸ ਆ ਗਿਆ ਥੱਲੇ ਇਹ ਡਾਇਗਨੋਸਿਕ ਸੈਂਟਰ ਬਿਲਡਿੰਗ ਵੀ ਬਹੁਤ ਕੰਮ ਕਰਨਾ ਪਿਆ ਬਹੁਤ ਖਰਚਾ ਵੀ ਲੱਗਾ ਮਸ਼ੀਨਾਂ ਤੇ ਜਿੰਨਾ ਤੁਸੀਂ ਸਪੋਰਟ ਕਰ ਸਕਦੇ ਖਾਸ ਕਰਕੇ ਨੂੰ ਤੁਸੀਂ ਕਰੋ ਆਪਣੇ ਫਰੈਂਡਸ ਦਾ ਵੀ ਆਪਣੀ ਫੈਮਿਲੀ ਦਾ ਵੀ ਸ਼ੇਅਰ ਕਰੋ ਇਦਾਂ ਦੇ ਬਹੁਤ ਸਾਡੇ ਕਾਫੀ ਸੇਵਾ ਸਾਡੀ ਚੱਲ ਰਹੀ ਆ ਤੁਹਾਡੇ ਕਰਕੇ ਗੁਰੂ ਕਿਰਪਾ ਕਰਕੇ ਪੰਜਾਬ 'ਚ ਤੁਸੀਂ ਜਰੂਰ ਜਾਓ ਉੱਥੇ ਜਾ ਕੇ ਦੇਖੋ ਕਿਦਾਂ ਚੱਲਦਾ ਸਾਰਾ ਸਿਸਟਮ ਤੇ ਜਿੰਨਾ ਸਪੋਰਟ ਕਰਦੇ ਆ ਕਰੋ ਅਸੀਂ ਸਾਰੇ ਸਾਡੀ ਟੀਮ ਦਾ ਪਟਿਆਲਾ ਦੀ ਟੀਮ ਦਾ ਜਿਹੜੀ ਨਵੀਂ ਟੀਮ ਆ ਸਾਡੇ ਸੇਵਾਦਾਰਾਂ ਦਾ ਸਾਰੇ ਸਾਡੀ ਜਿਹੜੀ ਵੀ ਨਾਲ ਜੁੜਿਓ ਆ ਜਿਨ੍ਹਾਂ ਨੇ ਦੈਂ ਦਿਹਾੜੀ ਲਾ ਕੇ ਇਹ ਸੈਂਟਰ ਖੋਲਿਆ ਬਹੁਤ ਧੰਨਵਾਦੀਆਂ ਤੇ ਜਿੱਥੇ ਵੀ ਤੁਸੀਂ ਅਗੇ ਚੱਲਦੀ ਗੱਲ ਰਵੋ ਅਸੀਂ ਇਹ ਕਹਿੰਨੇ ਅਸੀਂ ਪੰਜਾਬ ਦੇ ਜਿਹੜੇ ਪ੍ਰੋਜੈਕਟ ਕਰਦੇ ਆ ਉਹ ਪੰਜਾਬ ਦੇ ਲੋਕਾਂ ਲਈ ਆ ਇਹ ਲੋਕਾਂ ਦੇ ਇਹਨੇ ਭੀ ਕਿਹੜੀ ਜਾਤ ਪਾ ਦੇ ਆ ਕਿਹੜਾ ਧਰਮ ਆ ਬਸ ਪੰਜਾਬ ਦੇ ਆਪਣੇ ਕਲੋਈ ਕਾਫੀ ਉਥੇ ਲੋੜਵੰਦ ਪਰਿਵਾਰ ਹੈਗੇ ਜਿਹੜੇ ਇਲਾਜ ਨਹੀਂ ਕਰਾ ਸਕਦੇ ਸਰਬੱਤ ਦੇ ਭਲੇ ਦੇ ਜਿਹੜਾ ਸਨੇਹਾ ਚੱਲਿਆ ਖਾਲਸਾ ਈ ਦਾ ਉਹ ਸਾਰੀ ਦੁਨੀਆ ਚੱਲ ਰਿਹਾ ਤੁਹਾਡੇ سپورਟ ਨਾਲ ਤੁਹਾਡੇ ਪਿਆਰ ਨਾਲ ਜਿੰਨੀ سپورਟ ਕਰ ਸਕਦੇ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ